ਸੁਖਬੀਰ ਸਿੰਘ ਬਾਦਲ ਹੋਣੀ ਡਿਫੈਂਸਿਵ ਹੋ ਗਏ ਨੇ, ਸੁਖਬੀਰ ਸਿੰਘ ਬਾਦਲ ਹੋਣੀ ਪਿਛਾਂਹ ਹਟ ਗਏ ਨੇ ਤੇ ਅਸਤੀਫੇ ਦੀ ਪੇਸ਼ਕਸ਼ ਵੀ ਕਰ ਦਿੱਤੀ ਹੈ। ਉਧਰ ਨਾਲ ਹੀ ਨਾਲ ਉਹਨਾਂ ਨੇ ਜਿਹੜਾ ਜਲੰਧਰ ਦੇ ਵਿੱਚ ਆਪਣਾ ਕੈਂਡੀਡੇਟ ਐਲਾਨਿਆ ਸੀ ਜਲੰਧਰ ਜਿਮਨੀ ਚੋਣ ਦੇ ਲਈ ਬੀਬੀ ਸਰਜੀਤ ਕੌਰ, ਉਹ ਤੋਂ ਵੀ ਹੱਥ ਜਿਹੜੇ ਆ ਪਿਛਾਂਹ ਖਿੱਚ ਲਏ ਆ ਔਰ ਉਹ ਹੁਣ ਸਿੱਧੇ ਤੌਰ ਤੇ ਬਾਗੀਆਂ ਦੇ ਖਾਤੇ ਦੇ ਵਿੱਚ ਪਾਉਂਦੇ ਹੋਏ ਨਜ਼ਰ ਆ ਰਹੇ ਆ। ਆਖਰ ਅਸਤੀਫੇ ਦੀ ਪੇਸ਼ਕਸ਼ ਕਿਉਂ ਕੀਤੀ, ਕੀ ਬਣਿਆ, ਸੁਖਬੀਰ ਸਿੰਘ ਬਾਦਲ ਜਿਹੜੇ ਆ ਪਿਛਾਂਹ ਕਿਉਂ ਹਟ ਗਏ ਤੇ ਡਿਫੈਂਸਿਵ ਕਿਉਂ ਹੋ ਗਏ ਆ, ਔਰ ਜੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਸ ਤਰੀਕੇ ਦੇ ਨਾਲ ਕੈਂਡੀਡੇਟ ਤੋਂ ਹੱਥ ਪਿਛਾਂਹ ਖਿੱਚ ਲਿਆ ਤਾਂ ਇਹਦੇ ਜਿਹੜੇ ਕੀ ਮਾਇਨੇ ਕੱਢੇ ਜਾਣ, ਸੁਖਬੀਰ ਸਿੰਘ ਬਾਦਲ ਹੋਰੀ ਕੀ ਕੁਝ ਕਰਨ ਜਾ ਰਹੇ ਆ ਔਰ ਪਾਰਟੀ ਦੇ ਅੰਦਰ ਕੀ ਕੁਝ ਹੋਊਗਾ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਔਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਦੋਵਾਂ ਦਾ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਜੀ ਤੁਹਾਡਾ, ਔਰ ਅਣਖੀ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਜੀ ਅਣਖੀ ਸਾਹਿਬ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਹੀ ਆਉਣਾ। ਇਹ ਜਿਹੜੀ ਜਾਣਕਾਰੀ ਆਪਾਂ ਆਪਣੇ ਦਰਸ਼ਕਾਂ ਨੂੰ ਦਈਏ ਕਿ ਅਸਤੀਫੇ ਦੀ ਵੀ ਪੇਸ਼ਕਸ਼ ਕਹਿੰਦੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਰ ਦਿੱਤੀ ਹੈ, ਦੂਜੇ ਪਾਸੇ ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਕੈਂਡੀਡੇਟ ਤੋਂ ਵੀ ਜਿਹੜੇ ਹੱਥ ਕਹਿੰਦੇ ਪਿਛਾਂਹ ਖਿੱਚ ਲਿਆ, ਬੀਬੀ ਸਰਜੀਤ ਕੌਰ ਤੋਂ ਵੀ ਹੱਥ ਪਿਛਾਂਹ ਖਿੱਚ ਲਿਆ ਔਰ ਕਹਿੰਦੇ ਕਿ ਹੋ ਸਕਦਾ ਕਿ ਕੱਲ੍ਹ ਨੂੰ ਬੀਐਸਪੀ ਨੂੰ ਜਿਹੜਾ ਉਹ ਸਮਰਥਨ ਦੇ ਦੇਣ, ਤੇ ਦੂਜੇ ਪਾਸੇ ਜਿਹੜਾ ਆਹ ਘਟਨਾਕ੍ਰਮ ਜਿਹੜਾ ਵਾਪਰਿਆ ਅਸਤੀਫੇ ਦੀ ਪੇਸ਼ਕਸ਼ ਵਾਲਾ, ਕਿਵੇਂ ਦੇਖਦੇ ਹੋ, ਕੀ ਕੋਈ ਜਾਣਕਾਰੀ ਇਹਦੇ ਵਿੱਚ ਤੁਹਾਡੇ ਕੋਲ?
ਸੁਖਵਿੰਦਰ ਜੀ, ਦੋ ਤਿੰਨ ਦਿਨ ਹੋ ਚੱਲੇ ਆ shiromani akali dal ਬਾਦਲ ਵਿੱਚ ਇੱਕ ਭੁਚਾਲ ਦੀ ਜਿਹੜੀ ਸਥਿਤੀ ਆ ਉਹ ਬਣੀ ਹੈ। ਕੱਲ੍ਹ ਵੀ ਦੋਵੇਂ ਪਾਰਟੀਆਂ, ਦੋਵੇਂ ਧੜੇ ਜਿਹੜੇ ਨੇ ਵੱਖ-ਵੱਖ ਮੀਟਿੰਗਾਂ ਕਰਦੇ, ਇੱਕ ਮੀਟਿੰਗ ਚੰਡੀਗੜ੍ਹ 'ਚ ਹੁੰਦੀ, ਇੱਕ ਜਲੰਧਰ 'ਚ ਹੁੰਦੀ ਹੈ। ਤਾਂ ਸਾਰਾ ਕੁਝ ਕਲੀਅਰ ਸੀ ਜੋ ਕੁਝ ਵੀ ਸਾਹਮਣੇ ਆਇਆ।
ਹੂੰ
ਅੱਜ ਵਰਕਿੰਗ ਕਮੇਟੀ ਦੀ shiromani akali dal ਦੀ ਮੀਟਿੰਗ ਹੁੰਦੀ ਹੈ ਤਾਂ ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਭਾਵੁਕ ਅੰਦਾਜ਼ 'ਚ ਅਸਤੀਫੇ ਦੀ ਜਿਹੜੀ ਉਹ ਪੇਸ਼ਕਸ਼ ਕਰਦੇ। ਹੁਣੇ ਮੈਂ ਸੁਣ ਰਿਹਾ ਸੀ ਡਾਕਟਰ ਦਲਜੀਤ ਸਿੰਘ ਚੀਮਾ ਦੀ ਪ੍ਰੈਸ ਕਾਨਫਰੰਸ, ਕਹਿੰਦੇ ਕਿ ਪ੍ਰਧਾਨ ਸਾਹਿਬ ਨੇ ਇਸ ਮੀਟਿੰਗ ਸ਼ੁਰੂ ਕਰਨ ਤੋਂ ਪਹਿਲਾਂ ਇੰਨੀ ਗੱਲ ਕਹੀ ਕਿ ਹਾਂ ਭਈ ਤੁਹਾਡੀ ਸਾਰੇ ਦੀ ਭਰੋਸੇਯੋਗਤਾ ਮੇਰੇ ਵਿੱਚ ਹੈਗੀ ਹੈ, ਜੇ ਹੈਗੀ ਆ ਤਾਂ ਫਿਰ ਹੀ ਮੈਂ ਅਗਲੀ ਗੱਲਬਾਤ ਕਰ ਸ਼ੁਰੂ ਕਰਾਂਗਾ, ਨਹੀਂ ਤਾਂ ਮੈਨੂੰ ਪ੍ਰਧਾਨਗੀ ਦਾ ਕੋਈ ਲਾਲਚ ਨਹੀਂ, ਮੈਂ ਪ੍ਰਧਾਨਗੀ ਜਿਹੜੀ ਆ ਉਹ ਛੱਡਣ ਨੂੰ ਤਿਆਰ ਆ। ਤੇ ਕਹਿੰਦੇ ਜਦੋਂ ਫਿਰ ਉਹਨਾਂ ਨੇ ਇਹ ਚੀਜ਼ ਗੱਲ ਕੀਤੀ ਤਾਂ ਫਿਰ ਸਾਰਿਆਂ ਨੇ ਜੈਕਾਰੇ ਲਾ ਕੇ ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਪੂਰਨ ਤੌਰ ਤੇ ਭਰੋਸੇਯੋਗਤਾ ਜਿਹੜੀ ਪ੍ਰਗਟਾਈ ਹੈਗੀ ਆ। ਸੋ ਇਹ ਤਾਂ ਗੱਲ ਉਹਨਾਂ ਨੇ ਕਹਿ ਤੀ ਕਿ ਅਸਤੀਫੇ ਦੀ ਪੇਸ਼ਕਸ਼ ਕੀਤੀ, ਪਰ ਜਿਹੜੇ ਵਰਕਿੰਗ ਕਮੇਟੀ ਦੇ ਮੈਂਬਰਾਂ ਸਨ ਉਹਨਾਂ ਦੇ ਦਬਾਅ ਦੇ ਕਾਰਨ ਜਾਂ ਉਹਨਾਂ ਦੇ ਮਿਲੇ ਸਮਰਥਨ ਦੇ ਕਾਰਨ ਉਹਨਾਂ ਨੇ ਇਹ ਜਿਹੜੀ ਪ੍ਰਧਾਨਗੀ ਜਿਹੜੀ ਕਬੂਲ ਜਿਹੜੀ ਉਹ ਕੀਤੀ ਹੈ, ਪੇਸ਼ਕਸ਼ ਜਿਹੜੀ ਜ਼ਰੂਰ ਕੀਤੀ ਹੈ। ਹੁਣ ਦੂਜੇ ਪਾਸੇ ਜਦੋਂ ਇਹ ਪ੍ਰਧਾਨਗੀ ਦੀ ਗੱਲ ਪੇਸ਼ਕਸ਼ ਹੋਈ ਤਾਂ ਟੀਵੀ ਤੇ ਖਬਰਾਂ ਕੁਝ ਚੱਲਦੀਆਂ ਪਈਆਂ ਸੀ, ਜਿਨ੍ਹਾਂ ਦੇ ਵਿੱਚ virsa singh valtoha ਹੋਣਾਂ ਨੇ ਵੀ ਇਹੋ ਗੱਲ ਦੁਹਰਾਈ ਕਿ ਪ੍ਰਧਾਨ ਜੀ ਨੇ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਫਿਰ ਅਸਤੀਫਾ ਮੰਗ ਰਹੇ ਆ ਉਹਨਾਂ ਦੇ ਸੰਬੰਧੀ ਕਹਿੰਦੇ ਜੀ ਉਹ ਤਾਂ ਸਿਰਫ ਇੱਕ ਦੋ ਪਰਸੈਂਟ ਲੋਕ ਨੇ। ਹੁਣ ਸਿੱਧੂ ਸਾਹਿਬ, ਅੱਜ ਦੀ ਵਰਕਿੰਗ ਕਮੇਟੀ 'ਚ ਜਿਹੜੇ ਬੰਦੇ ਪੇਸ਼ ਹੋਏ, ਮੈਂ ਸਿੱਧੇ ਸ਼ਬਦਾਂ 'ਚ ਕਹਾਂ ਉਹ ਚੱਲੇ ਹੋਏ ਕਾਰਤੂਸ ਨੇ ਕੁਝ, ਜਿਨ੍ਹਾਂ ਦੇ ਵਿੱਚ ਹੀਰਾ ਸਿੰਘ ਗਾਬੜੀਆ ਜਾਂ ਹੋਰ ਇਹੋ ਜਿਹੇ ਬੰਦੇ ਜਿਹੜੇ ਕਦੇ ਵੀ ਇਸ ਲਾਈਮਲਾਈਟ 'ਚ ਜਿਹੜੇ ਉਹ ਨਹੀਂ ਆਏ। ਉਹਨਾਂ ਦੇ ਸਾਹਮਣੇ ਆ ਅਸਤੀਫੇ ਦੀ ਜਿਹੜੀ ਪੇਸ਼ਕਸ਼ ਕਰ ਦਿੱਤੀ ਗਈ, ਪਰ ਉਹਦੇ ਨਾਲ ਹੀ ਨਾਲ ਜਿਨ੍ਹਾਂ ਨੇ ਸਮਰਥਨ ਦਿੱਤਾ ਉਹਨਾਂ ਦੇ ਵਿੱਚ ਉਹ ਵਿਅਕਤੀ ਨੇ ਜਿਹੜੇ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਜਿਹੜੇ ਸਮਝੇ ਜਾਂਦੇ ਆ। ਹੁਣ ਇਸ ਚੀਜ਼ ਨੂੰ ਲੈ ਕੇ bibi jagir kaur ਹੋਣੀ ਜਾਂ ਦੂਜਾ ਧੜਾ ਜਿਹੜਾ ਉਹ ਵੀ ਐਕਟਿਵ ਹੋ ਗਿਆ। prem singh chandumajra ਹੋਣਾ ਨੇ ਇਹ ਗੱਲ ਕੀਤੀ ਆ, ਬੜਾ ਵੱਡਾ ਬਿਆਨ ਉਹਨਾਂ ਦਾ ਆਇਆ ਕਿ ਹਾਂ ਵੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਪਾਰਟੀ ਜਿਹੜੀ ਆ ਤੋੜਨ ਦੇ ਯਤਨ ਨਹੀਂ ਕਰਨੇ ਚਾਹੀਦੇ। ਹੁਣ ਉਹਨਾਂ ਨੇ ਇੱਕ ਵੱਡਾ ਇਲਜ਼ਾਮ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਤੇ ਲਾ ਦਿੱਤਾ। ਤਾਂ ਇਹਦੇ ਨਾਲ ਜਿਹੜੀ ਸਿਆਸਤ ਜਿਹੜੀ ਆ ਹੋਰ ਚਮਕ ਗਈ ਹੈ, ਖਬਰਾਂ ਦਾ ਆਦਾਨ ਪ੍ਰਦਾਨ ਜਿਹੜਾ ਹੋਰ ਸ਼ੁਰੂ ਹੋ ਗਿਆ। ਬੀਬੀ ਹਰਸਿਮਰਤ ਕੌਰ ਬਾਦਲ ਵੀ ਇਸ ਫਰੰਟ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੀ ਹਮਾਇਤ ਕਰਦੇ ਨਜ਼ਰ ਆਏ। ਉਹਨਾਂ ਨੇ ਵੀ ਇਹ ਬਿਆਨ ਦੇ ਦਿੱਤਾ ਕਿ ਹਾਂ ਵੀ ਅਸੀਂ ਤੇ ਅਸਤੀਫੇ ਦੀ ਪੇਸ਼ਕਸ਼ ਕੀਤੀ ਆ, ਪਰ ਜਿਹੜੇ ਵਰਕਿੰਗ ਕਮੇਟੀ ਦੇ ਮੈਂਬਰ ਨੇ ਉਹਨਾਂ ਦੇ ਕਹਿਣ ਕਰਕੇ ਅਸੀਂ ਇਹ ਗੱਲ ਜਿਹੜੀ ਹੁਣ ਠੀਕ ਆ, ਇਸ ਨੂੰ ਨਜ਼ਰਅੰਦਾਜ਼ ਕੀਤਾ ਜਾਵੇ ਜਾਂ ਇਸ ਨੂੰ ਛੱਡੀ ਜਾਵੇ। ਸੋ ਕਹਿਣ ਦਾ ਅਰਥ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਅਸਤੀਫੇ ਦੀ ਪੇਸ਼ਕਸ਼ ਕੀਤੀ ਕੀਤੀ ਸਿਰਫ ਆਪਣੇ ਧੜੇ ਦੇ ਆਗੂਆਂ ਕੋਲ ਹੀ, ਜਦੋਂ ਕਿ ਦੂਜੇ ਧੜੇ ਦੇ ਆਗੂ ਜਿਹੜੇ ਜਲੰਧਰ 'ਚ ਬੈਠ ਕੇ ਮੀਟਿੰਗਾਂ ਕਰ ਰਹੇ ਆ ਉਹਨਾਂ ਨੂੰ ਬਿਲਕੁਲ ਨਜ਼ਰਅੰਦਾਜ਼ ਕਰਤਾ, ਖਾਸ ਤੌਰ ਤੇ virsa singh valtoha ਨੇ ਜਿਹੜੇ ਬਿਆਨ ਉਹਨਾਂ ਦੇ ਸੰਦਰਭ 'ਚ ਦਿੱਤੇ। ਹੁਣ ਇਸ ਦਾ ਅਸਰ ਜਿਹੜਾ ਆ ਜਲੰਧਰ ਦੀ ਜਿਮਨੀ ਚੋਣ ਦੇ ਉੱਤੇ ਵੀ ਦਿਖਾਈ ਜਿਹੜਾ ਦੇ ਰਿਹਾ। ਬੀਬੀ ਸਰਜੀਤ ਕੌਰ ਜਿਹੜੇ shiromani akali dal ਦੇ ਉਮੀਦਵਾਰ ਸਨ, ਜਿਨ੍ਹਾਂ ਨੂੰ ਚੋਣ ਕਮੇਟੀ ਜਿਹੜੀ ਹੈ bibi jagir kaur, ਦੂਜੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਚੁਣਿਆ। ਹੁਣ ਪਤਾ ਲੱਗਾ ਕਿ ਉਹ ਵੀ ਇਸ ਝਗੜੇ ਦੇ ਵਿੱਚੋਂ ਕਿਨਾਰਾਕਸ਼ੀ ਜਿਹੜੇ ਕਰ ਰਹੇ ਆ, ਕਿਉਂਕਿ ਜਦੋਂ ਦੋਵੇਂ ਧੜੇ ਆਪਸ ਦੇ ਵਿੱਚ ਲੜ ਰਹੇ ਹੋਣ ਤੇ ਜਿਹੜਾ ਉਮੀਦਵਾਰ ਖਲੋਤਾ ਆ ਉਸ ਨੂੰ ਆਪਣੀ ਹਾਰ ਜਿਹੜੀ ਹੈ ਸਾਹਮਣੇ ਤੌਰ ਤੇ ਯਕੀਨਨ ਜਿਹੜੀ ਦਿਖਾਈ ਦੇ ਰਹੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਬੀਬੀ ਸਰਜੀਤ ਕੌਰ ਹੁਣਾਂ ਨੇ ਵੀ ਜਿਹੜਾ ਕਿਨਾਰਾਕਸ਼ੀ ਕਰਨ ਦੀ ਕੋਸ਼ਿਸ਼ ਜਿਹੜੀ ਆ ਕਰ ਹੀ ਦਿੱਤਾ, ਕਿਸਮ ਦਾ ਐਲਾਨ ਜਿਹੜਾ ਰਸਮੀ ਐਲਾਨ ਜਿਹੜਾ ਹੋਣਾ ਬਾਕੀ ਹੈਗਾ। ਤਾਂ bibi jagir kaur ਹੁਣੀ ਇਸ ਫਰੰਟ ਤੇ ਵੀ ਉਹ ਸਾਹਮਣੇ ਆ ਕੇ ਕਹਿੰਦੇ ਕਿ ਠੀਕ ਆ, ਜਿਹੜੀ ਇਹ ਚੋਣ ਬੀਬੀ ਸਰਜੀਤ ਕੌਰ ਹੁਣਾਂ ਦੀ ਕੀਤੀ ਸੀ ਉਸ ਵੇਲੇ ਉਹਨਾਂ ਦੀ ਸਲਾਹ ਨਾਲ ਪ੍ਰਧਾਨ ਹੁਣਾਂ ਨੇ ਕੀਤੀ, ਪਰ ਹੁਣ ਉਹ ਆਪਣਾ ਹੱਥ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਪਿਛਾਂਹ ਖਿੱਚਦੇ ਨਜ਼ਰ ਆ ਰਹੇ ਆ ਤੇ ਬੀਐਸਪੀ ਨੂੰ ਸਮਰਥਨ ਦੇਣ ਦੀ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਉਹ ਦੇਣ ਦਾ ਐਲਾਨ ਕਿਸੇ ਸਮੇਂ ਕਰ ਸਕਦੇ ਆ। ਤਾਂ ਸਿੱਧੂ ਸਾਹਿਬ, ਜੇਕਰ ਸਰਦਾਰ ਸੁਖਬੀਰ ਸਿੰਘ ਇਸ ਮੌਕੇ ਤੇ ਆਣ ਕੇ ਬੀਬੀ ਸਰਜੀਤ ਕੌਰ ਤੋਂ ਜਿਸ ਤਰੀਕੇ ਨਾਲ ਕਿਨਾਰਾ ਕਰ ਲਿਆ ਤੇ ਬੀਐਸਪੀ ਦੇ ਹੱਕ 'ਚ ਉਹ ਵਿਚਰਨ ਦੀ ਕੋਸ਼ਿਸ਼ ਕਰ ਰਹੇ ਆ, ਸੁਖਵਿੰਦਰ ਜੀ, ਇਸ ਦਾ ਪ੍ਰਭਾਵ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹੋਰ ਮਾੜਾ ਪਊਗਾ, ਕਿਉਂਕਿ ਮੌਜੂਦਾ ਇਸ ਵੇਲੇ ਜੰਗ ਦੇ ਵਿੱਚ ਕਦੇ ਵੀ ਘੋੜੇ ਜਿਹੜੇ ਨੇ ਉਹ ਬਦਲੇ ਨਹੀਂ ਜਾਂਦੇ ਹੁੰਦੇ, ਪਰ ਸ਼ਾਇਦ ਸੁਖਬੀਰ ਸਿੰਘ ਬਾਦਲ ਹੋਣਾ ਨੇ ਇਹ ਘੋੜਾ ਬਦਲ ਕੇ ਇੱਕ ਹੋਰ ਗਲਤੀ ਜਿਹੜੀ ਉਹ ਕੀਤੀ ਜਾ ਸਕਦੀ ਹੈ। ਪਰ ਹਾਂ, ਇਸ ਵੇਲੇ ਜਲੰਧਰ ਦੀ ਜਿਹੜੀ ਜਿਮਨੀ ਚੋਣ ਹੈ, ਜਿਸ ਤਰੀਕੇ ਨਾਲ ਅਕਾਲੀ ਦਲ ਹਾਸ਼ੀਏ ਤੋਂ ਬਾਹਰ ਹੁੰਦਾ ਜਾ ਰਿਹਾ, ਜੇਕਰ ਹੁਣ ਬੀਬੀ ਸੁਰਜੀਤ ਕੌਰ ਹੁਣੀ ਵੀ ਕਿਨਾਰਾ ਕਰ ਲੈਂਦੇ ਆ ਤਾਂ ਫਿਰ ਜਿਹੜੀ ਪ੍ਰਧਾਨ ਹੋਣਾ ਦੀ ਸਥਿਤੀ ਦੇ ਉੱਤੇ ਹੋਰ ਸਵਾਲ ਵੀ ਸਿੱਧੂ ਸਾਹਿਬ ਜਿਹੜੇ ਆ ਉੱਠ ਸਕਦੇ ਆ। ਜੀ।
ਅਸਤੀਫੇ ਦੀ ਪੇਸ਼ਕਸ਼ ਤਾਂ ਚਲੋ ਉਹਨਾਂ ਨੇ ਕਰ ਦਿੱਤੀ ਹੈ, ਇਹ ਇੰਜ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਡਿਫੈਂਸ ਮੋਡ ਦੇ ਵਿੱਚ ਆ ਗਏ ਨੇ? ਇੰਜ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਥੋੜ੍ਹੇ ਜਿਹੇ ਪਿਛਾਂਹ ਹਟਦੇ ਜਾਂ ਡਿਫੈਂਸ ਮੋਡ 'ਚ ਹੀ ਆ ਗਏ ਆ? ਕਿਉਂਕਿ ਇੱਕ ਤਾਂ ਪਹਿਲਾਂ ਹੀ ਇਹ ਗੱਲਾਂ ਸੀਗੀਆਂ ਕਿ ਭਾਈ ਤੁਸੀਂ ਅਸਤੀਫੇ ਦੀ ਪੇਸ਼ਕਸ਼ ਕਰਨੀ ਹੈ ਤੇ ਇਧਰੋਂ ਅਸੀਂ ਨਾ ਕਰ ਦੇਣੀ ਹੈ, ਇਹ ਵੀ ਡਿਫੈਂਸ ਮੋਡ ਵਾਲਾ ਕੰਮ ਹੀ ਆ। ਕੱਲ੍ਹ ਨੂੰ ਸੁਖਬੀਰ ਕਹਿ ਸਕਦੇ ਹੋਣਗੇ ਕਿ ਭਾਈ ਮੈਂ ਤਾਂ ਅਸਤੀਫੇ ਦੀ ਪੇਸ਼ਕਸ਼ ਕਰਤੀ ਸੀ, ਪਾਰਟੀ ਦੇ ਬਹੁਤੇ ਆਗੂ ਕਹਿੰਦੇ ਕਿ ਭਾਈ ਨਹੀਂ ਦੇਣਾ ਤੇ ਮੈਂ ਨਹੀਂ ਦਿੱਤਾ ਅਸਤੀਫਾ, ਡੈਲੀਗੇਟ ਮੇਰੇ ਨਾਲ ਨੇ, ਜ਼ਿਲ੍ਹਾ ਪ੍ਰਧਾਨ ਮੇਰੇ ਨਾਲ ਨੇ, ਹਲਕਾ ਇੰਚਾਰਜ ਮੇਰੇ ਨਾਲ ਨੇ, ਇਹ ਕਹਿ ਕਹਿ ਸਕਦੇ ਆ। ਦੂਜੇ ਪਾਸੇ ਜਿਹੜੀ ਜਲੰਧਰ ਜਿਮਨੀ ਚੋਣ ਦੇ ਵਿੱਚ ਹਾਰ ਤੈਅ ਆ ਅਕਾਲੀ ਦਲ ਦੀ, ਜਿਹੜੀ ਕਿ ਆ ਲੋਕ ਸਭਾ ਚੋਣਾਂ ਦੇ ਵਿੱਚ ਛੱਬੀ ਸੌ ਤੇਈ ਵੋਟਾਂ ਭੱਟੀ ਸਾਹਿਬ ਪਈਆਂ ਨੇ, ਔਰ ਇਹ ਵੀ ਕਾਰਨ ਹੈ ਕਿ ਇੱਥੇ ਅਕਾਲੀ ਦਲ ਦਾ ਕੇਡਰ ਹੀ ਹੈ ਨਹੀਂ, ਕਿਉਂਕਿ ਗੱਠਜੋੜ ਦੇ ਵਿੱਚ ਇੱਥੋਂ ਬੀਜੇਪੀ ਸੀਟ ਲੜਦਾ ਰਿਹਾ। ਔਰ ਜਿਹੜੀ ਉੱਥੇ ਹਾਰ ਹੋਣੀ ਸੀ, ਹਾਰ ਤੋਂ ਬਾਅਦ ਸੁਖਬੀਰ ਦੇ ਖਿਲਾਫ ਫਿਰ ਵੱਡੀ ਬਗਾਵਤ ਹੋਣੀ ਸੀ ਔਰ ਲੋਕਾਂ ਦੇ ਵਿੱਚ ਜਿਹੜੀ ਚਰਚਾ ਫਿਰ ਬਣਨੀ ਸੀ। ਉਸ ਚਰਚਾ ਤੋਂ ਬਚਣ ਦੇ ਲਈ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਗੱਲ ਜਿਹੜੀ ਆ ਉਹ ਕਹਿ ਦਿੱਤੀ ਹੈ ਕਿ ਭਾਈ ਅਸੀਂ ਇਹ ਜਿਹੜਾ ਬਾਗੀਆਂ ਦੇ ਉਹਦੇ ਤੇ ਸੱਟਦੇ ਆ ਸਾਰੀ ਗੱਲ, ਕਿਉਂਕਿ ਬਾਗੀਆਂ ਦੇ ਖੇਮੇ ਦੇ ਵਿੱਚੋਂ ਆ ਬੀਬੀ ਸਰਜੀਤ ਕੌਰ, ਇਸ ਕਰਕੇ ਅਸੀਂ ਉਹ ਤੋਂ ਹੱਥ ਪਿੱਛੇ ਖਿੱਚਦੇ ਆ। ਪਰ ਤੁਸੀਂ ਕਿਵੇਂ ਦੇਖਦੇ ਹੋ, ਇਸ ਤਰੀਕੇ ਨਾਲ ਡਿਫੈਂਸਿਵ ਹੋਇਆ ਸੁਖਬੀਰ ਸਿੰਘ ਬਾਦਲ ਬਚ ਸਕਦੇ ਆ? ਜਿਸ ਤਰੀਕੇ ਦੇ ਨਾਲ ਇਹਨਾਂ ਨੇ ਆ ਕੈਂਡੀਡੇਟ ਤੋਂ ਹੱਥ ਪਿੱਛੇ ਖਿੱਚ ਲਿਆ, ਠੀਕ ਆ, ਜਿਹੜਾ ਬਗਾਵਤ ਜੇ ਕਿਸੇ ਨੇ ਕੀਤੀ ਆ, ਕਹਿ ਇਹ ਬਾਗੀ ਨਾਮ ਦੇ ਰਹੇ ਆ, ਤਾਂ ਉਹਨਾਂ ਨੇ ਚੰਦੂ ਮਾਜਰਾ ਨੇ ਕੀਤੀ ਆ, ਰਖੜਿਆਂ ਨੇ ਕੀਤੀ ਆ, bibi jagir kaur ਨੇ ਕੀਤੀ ਹੋ ਸਕਦੀ ਹੈ। ਕੈਂਡੀਡੇਟ ਦੇ ਵਿੱਚ ਕੀ ਕਸੂਰ ਆ? ਕੈਂਡੀਡੇਟ ਤਾਂ ਪ੍ਰਧਾਨ ਦੀ ਸਹਿਮਤੀ ਦੇ ਨਾਲ ਹੀ ਆ। ਕੀ ਇਦਾਂ ਡਿਫੈਂਸਿਵ ਹੋ ਕੇ ਸਰਜੂ ਸੁਖਬੀਰ ਦਾ, ਕੀ ਡਿਫੈਂਸਿਵ ਹੋ ਕੇ ਚੱਲਿਆ ਜਾ ਸਕਦਾ? ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਉਹ ਡਿਫੈਂਸਿਵ ਨਹੀਂ ਹੋਏ ਅਸਲ ਦੇ ਵਿੱਚ। ਥੋੜਾ ਤੁਸੀਂ ਜਿਸ ਤਰ੍ਹਾਂ ਦੀ ਲੜਾਈ ਚੱਲ ਰਹੀ ਹੈ ਉਹਨੂੰ ਥੋੜਾ ਸਮਝਣ ਦੀ ਕੋਸ਼ਿਸ਼ ਕਰੋ। ਮੈਨੂੰ ਯਾਦ ਆ ਰਿਹਾ ਸੀ ਹਰਿਆਣੇ ਦੇ ਵਿੱਚ ਇੱਕ ਵਾਰ ਮੰਤਰੀ ਦਾ ਇੱਕ ਦਾ ਰੌਲਾ ਪੈ ਗਿਆ ਸੀ ਤੇ ਉਹਨੂੰ ਰੌਲਾ ਪੈ ਗਿਆ ਵੀ ਅਸਤੀਫਾ ਦੇਵੇ, ਅਸਤੀਫਾ ਦੇਵੇ, ਤੇ ਉਹ ਕਿਸੇ ਨੂੰ ਕਹਿ ਰਿਹਾ ਸੀ, ਕਹਿੰਦਾ ਅਸਤੀਫਾ ਤਾਂ ਮੈਂ ਦੇ ਦੂੰਗਾ ਪਰ ਮੈਨੂੰ ਵਾਪਸ ਲੈਣ ਲਈ ਉਹ ਆਪ ਕਹੇ ਮੁੱਖ ਮੰਤਰੀ। ਸੋ ਇਹ ਜਿਹੜੇ ਅਸਤੀਫਿਆਂ ਦੀ ਖੇਡ ਹੁੰਦੀ ਹੈ ਨਾ ਕਿ ਵਾਪਸ ਲੈਣ ਲਈ ਕੌਣ ਕਹਿ ਰਿਹਾ ਅਸਤੀਫਾ, ਪੇਸ਼ਕਸ਼ ਕਿੱਥੇ ਕੀਤੀ ਜਾ ਰਹੀ ਹੈ, ਇਹ ਬੇਸਿਕਲੀ ਡਿਫੈਂਸਿਵ ਨਹੀਂ ਹੈ, ਇਹ ਆਫੈਂਸਿਵ ਹੋ ਰਹੇ ਨੇ, ਉਹ ਗਲਤ ਤਰੀਕੇ ਨਾਲ ਰਹੇ ਨੇ। ਦੇਖੋ, ਜਿਹੜੇ ਮੇਜਰ ਬੰਦੇ ਸੀ ਇਹਨਾਂ ਦੇ, ਮਤਲਬ ਸੱਜੇ ਖੱਬੇ ਬੈਠੇ ਹੁੰਦੇ ਸੀ ਜਿਹੜੇ, ਚਾਹੇ ਮਲੂਕਾ ਸਾਹਿਬ, ਰਖੜਾ ਸਾਹਿਬ, ਚੰਦੂ ਮਾਜਰਾ, bibi jagir kaur, ਉਹ ਸਾਰੇ ਗਰਾਊਂਡ ਲੈਵਲ ਦੇ ਲੀਡਰ ਨੇ। ਤੇ ਹੁਣ ਜਿਨ੍ਹਾਂ ਦੇ ਸਿਰ ਤੇ ਉੱਪਰ ਇਹ ਕਰ ਰਹੇ ਨੇ, ਠੀਕ ਹੈ, ਸਾਰੇ ਜ਼ਿਲ੍ਹਾ ਪ੍ਰਧਾਨ, ਸਾਰੀ ਵਰਕਿੰਗ ਕਮੇਟੀ, ਸਾਰੇ ਉਹ ਠੀਕ ਹੈ ਆਪਣੀ ਜਗ੍ਹਾ, ਉਹ ਇਹਨਾਂ ਦੇ ਲਾਏ ਹੋਏ ਨੇ ਸਾਰੇ ਇਲਾਕਾ ਜਿਹੜੇ ਏਰੀਆ ਇੰਚਾਰਜ ਕਹਿ ਲਓ। ਪਰ ਇਹ ਹੈ ਕਿ ਗਲਤ ਜਗ੍ਹਾ ਲੱਭ ਰਹੇ ਨੇ। ਮੈਂ ਤੁਹਾਨੂੰ ਦੱਸਦਾ ਗੱਲ ਕਿ ਇੱਕ ਵਾਰੀ ਤੁਸੀਂ ਸੁਣੀ ਹੋਣੀ ਹੈ ਗੱਲ ਕਿ ਕੋਈ ਬੰਦਾ ਨਾ ਕੁਛ ਲੱਭ ਰਿਹਾ ਸੀ ਤੇ ਆਪਣੇ ਵਰਗਾ ਲੰਘਿਆ ਜਾ ਰਿਹਾ ਸੀ, ਉਹਨੇ ਕਿਹਾ ਕਿ ਯਾਰ ਕੀ ਲੱਭ ਰਿਹਾ ਤੂੰ? ਉਹ ਕਹਿੰਦਾ ਜੀ ਮੈਂ ਚਾਬੀ ਗੁੰਮ ਹੋ ਗਈ ਮੇਰੀ। ਉਹ ਕਹਿੰਦਾ ਵੀ ਚੱਲ ਮੈਂ ਲੱਭਾ ਦਿੰਦਾ। ਲੱਭਦੇ ਲੁਭਦੇ ਰਹੇ, ਨਹੀਂ ਮਿਲੀ ਚਾਬੀ। ਉਹ ਪੁੱਛਦਾ ਉਹਨੂੰ, ਕਹਿੰਦਾ ਵੈਸੇ ਗਿਰੀ ਕਿੱਥੇ ਸੀ ਚਾਬੀ? ਉਹ ਕਹਿੰਦਾ ਉਹ ਪਿੱਛੇ ਉਹ ਝਾੜੀਆਂ 'ਚ ਗੁੰਮ ਹੋਈ ਸੀਗੀ। ਉਹ ਕਹਿੰਦਾ ਫਿਰ ਇੱਥੇ ਕਿਉਂ ਲੱਭ ਰਹੇ ਹੋ? ਕਹਿੰਦਾ ਉੱਥੇ ਹਨੇਰਾ ਹੈ, ਲਾਈਟ ਇੱਥੇ ਹੀ ਹੈ, ਕਹਿੰਦਾ ਮੈਂ ਇਸ ਕਰਕੇ ਇੱਥੇ ਲੱਭਣ ਲੱਗਿਆ। ਸੋ ਬਾਦਲ ਸਾਹਿਬ ਜਿਹੜਾ ਜਿਹੜੀ ਟਰਾਈ ਕਰ ਰਹੇ ਨੇ, ਅਕਾਲੀ ਦਲ ਦਾ ਝੁੰਦਾ ਕਮੇਟੀ ਦੀ ਰਿਪੋਰਟ ਵੀ ਇਹ ਸੀ, ਜਿਹੜਾ ਵਰਕਰ ਹੈ ਗਰਾਊਂਡ ਲੈਵਲ ਤੇ ਅਕਾਲੀ ਦਲ ਦੀ ਜਿਹੜੀ ਪਰਸੈਂਟੇਜ ਘਟੀ ਹੈ, ਜਿਹੜੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਉਹ ਸਿਰਫ ਇੰਨੀ ਗਿਮਿਕਰੀ ਨਾਲ ਨਹੀਂ ਠੀਕ ਹੋਣੀਆਂ। ਡਿਫੈਂਸਿਵ ਤਾਂ ਇਸ ਕਰਕੇ ਹੋ ਰਹੇ ਨੇ ਕਿਉਂਕਿ ਜ਼ਿੰਮੇਵਾਰੀ ਸਰਜੀਤ ਕੌਰ ਦੀ ਕੀ ਲੈਣੀ ਸੀਗੀ, ਉਹ ਹਾਰ ਮੰਨ ਲਈ, ਉਹਨੇ ਹਾਰ ਤੋਂ ਪਹਿਲਾਂ ਹੀ ਹਾਰ ਮੰਨ ਲਈ ਹੈ ਇੱਕ ਕਿਸਮ ਦੇ ਨਾਲ। ਪਰ ਮੈਨੂੰ ਇਹ ਲੱਗ ਰਿਹਾ ਹੈ ਕਿ ਉਹ ਜਿਹੜੀ ਗ੍ਰੈਵਿਟੀ ਹੈ ਸਿਚੁਏਸ਼ਨ ਦੀ, ਪਾਰਟੀ ਦੇ ਵਿੱਚ ਜਿਹੜਾ ਸੰਕਟ ਹੈ ਔਰ ਲੋਕਾਂ ਦੇ ਵਿੱਚ ਜਿਹੜਾ ਪਾਰਟੀ ਦਾ ਇੱਕ ਇਮੇਜ ਹੌਲੀ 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 ਇਰੋਡ ਹੋਇਆ, ਇੱਕ ਸੰਘਰਸ਼ਾਂ ਦੀ ਪਾਰਟੀ ਤੋਂ, ਮੋਰਚਿਆਂ ਦੀ ਪਾਰਟੀ ਤੋਂ ਸੱਤਾਧਾਰੀ ਪਾਰਟੀ ਬਣਦੇ ਬਣਦੇ ਉਹ ਕੁਝ ਉਹਨਾਂ ਨੇ ਲੂਜ਼ ਕੀਤਾ, ਉਹਨੂੰ ਉਹ ਸਮਝ ਨਹੀਂ ਰਹੇ ਚੰਗੀ ਤਰ੍ਹਾਂ। ਸੋ ਮੈਨੂੰ ਇਹ ਲੱਗਦਾ ਹੈ ਕਿ ਇਸ ਗੱਲ ਦੇ ਵਿੱਚ ਦੇਖੋ, ਬੀਬੀ ਜੀ ਦਾ ਵੀ ਬਿਆਨ ਆਇਆ ਹਰਸਿਮਰਤ ਕੌਰ ਬਾਦਲ ਦਾ ਕਿ ਪੰਜ ਮੰਤਰੀ ਸਾਡੇ ਬੀਜੇਪੀ ਨੇ ਪੱਟ ਲਏ, ਇਸ ਤਰ੍ਹਾਂ ਕਰ ਲਿਆ।
ਮਤਲਬ ਇਹ ਗੱਲ ਸਮਝਣ ਵਾਲੀ ਹੈ ਕਿ ਜਿਹੜੀ ਬੀਜੇਪੀ ਨੂੰ ਹੁਣ ਅੱਜ ਇੰਨਾ ਭੈੜਾ ਕਹਿ ਰਹੇ ਨੇ, ਉਹਦੇ ਸਭ ਤੋਂ ਵੱਡੇ ਬੈਨੀਫੀਸ਼ੀਅਰੀ ਤਾਂ ਬਾਦਲ ਪਰਿਵਾਰ ਹੀ ਹੈ। ਇਸ ਗੱਲ ਨੂੰ ਕਿੱਦਾਂ ਡਿਫੈਂਡ ਕਰਨਗੇ? ਸੋ ਮੇਰਾ ਖਿਆਲ ਹੈ ਸਿਰਫ ਟੈਕਨੀਕੈਲਿਟੀ ਦੇ ਨਾਲ ਕਿ ਸਾਡੇ ਨਾਲ ਦੇਖੋ ਜੀ, ਸਾਡੇ ਨਾਲ ਆਹ ਵੀ ਹੈ, ਸਾਡੇ ਨਾਲ ਉਹ ਵੀ ਹੈ, ਇੱਦਾਂ ਕੰਮ ਨਹੀਂ ਚੱਲਣਾ। ਪਾਰਟੀ ਵਰਚੁਅਲੀ ਫਟ ਚੁੱਕੀ ਹੈ, ਦੋ ਖੇਮੇ ਬਣ ਗਏ ਨੇ। ਔਰ ਟ੍ਰੈਜਡੀ ਇਹ ਦੇਖੋ ਕਿ ਵਿੱਚ ਵਿਚਾਲਾ ਕੋਈ ਨਹੀਂ। ਜਦੋਂ ਬਾਦਲ ਤੇ ਟੌਹੜਾ ਸਾਹਿਬ ਲੜਦੇ ਸੀ ਜਾਂ ਸੰਤ ਫਤਿਹ ਸਿੰਘ ਤੇ ਮਾਸਟਰ ਤਾਰਾ ਸਿੰਘ ਲੜਦੇ ਸੀ, ਵਿੱਚ ਵਿਚਾਲੇ ਬੜੇ ਹੁੰਦੇ ਸੀ। ਕੋਈ ਵਿੱਚ ਵਿਚਾਲੇ ਵਾਲਾ ਨਹੀਂ, ਕਿਉਂਕਿ ਸੈਕੰਡ ਰੈਂਕ ਦੀ ਜਿਹੜੀ ਲੀਡਰਸ਼ਿਪ ਹੈ ਲਗਭਗ ਸਾਰੀ ਬਗਾਵਤ ਕਰ ਗਈ ਹੈ।
ਕਹਿੰਦੇ ਗੱਲ ਤਾਂ ਇਹ ਚੱਲ ਰਹੀ ਹੈ ਹੁਣ ਅਕਾਲੀ ਦਲ ਦੇ ਵਿੱਚ, ਕਹਿੰਦੇ ਕਿ ਜਿਹੜਾ ਚਲਿਆ ਗਿਆ ਉਹਨੂੰ ਲਓ ਨਾ ਤੇ ਜਿਹੜਾ ਜਾ ਰਿਹਾ ਉਹਨੂੰ ਰੋਕੋ ਨਾ। ਇਹ ਵੀ ਕਹਿੰਦੇ ਰਣਨੀਤੀ ਤੇ ਚੱਲ ਰਿਹਾ ਅਕਾਲੀ ਦਲ ਹੁਣ ਸੁਖਬੀਰ ਸਿੰਘ ਬਾਦਲ ਹੋਣਾ ਵਾਲਾ ਖੇਮਾ।
ਬਿਲਕੁਲ ਠੀਕ ਹੈ, ਵਿਨਾਸ਼ ਕਾਲੇ ਵਿਪਰੀਤ ਬੁੱਧੀ। ਗੱਲ ਇਹ ਹੈ ਕਿ ਜਿਹੜਾ ਜਾ ਰਿਹਾ ਹੈ ਉਹ ਕਿੱਥੇ ਜਾ ਰਿਹਾ ਹੈ? ਉਹ ਉਹ ਤਾਂ ਜਾ ਰਹੇ ਨੇ ਅਕਾਲ ਤਖਤ ਤੇ। ਉਹ ਜਾ ਕੇ ਉੱਥੇ ਲਿਖ ਕੇ ਦੇਣਗੇ ਕਿ ਜੀ ਅਸੀਂ ਆਹ ਆਹ ਪਾਪ ਪਿਛਲੇ ਸਮੇਂ 'ਚ ਜਿਹੜੇ ਕਰੇ ਨੇ ਸੁਖਬੀਰ ਸਿੰਘ ਬਾਦਲ ਜੀ ਨੇ, ਅਸੀਂ ਇਹਨਾਂ 'ਚ ਸ਼ਾਮਲ ਸੀ, ਲਿਆਓ ਸਾਨੂੰ ਸਜ਼ਾ ਦਿਓ, ਅਸੀਂ ਭਾਂਡੇ ਮਾਂਜੀਏ। ਫਿਰ ਕਿੱਥੇ ਭੱਜਣਗੇ ਮੈਨੂੰ ਦੱਸੋ।
ਹੂੰ
ਸਿਰਫ ਉਹਨਾਂ ਤੇ ਬੀਜੇਪੀ ਦਾ ਟੈਗ ਲਾ ਕੇ, ਸਿਰਫ ਉਹਨਾਂ ਨੂੰ ਮੰਦਾ ਚੰਗਾ ਬੋਲ ਕੇ ਗੱਲ ਨਹੀਂ ਬਣਨੀ।
ਹੂੰ
ਉਹ ਵੀ ਇਹਨਾਂ ਨਾਲ ਸ਼ਾਮਲ ਰਹੇ ਨੇ, ਸਾਰਿਆਂ ਨੇ ਸੱਤਾ ਦਾ ਸਵਾਦ ਲਿਆ, ਸਾਰਿਆਂ ਨੇ ਮਾੜੇ ਕੰਮ ਵੀ ਕੀਤੇ ਨੇ।
ਹੂੰ
ਔਰ ਇੱਕ ਦੂਏ ਦੇ ਜਦੋਂ ਹੁਣ ਪਰਦੇ ਫੋਲਣ ਲੱਗਣਗੇ, ਮੈਂ ਤੁਹਾਨੂੰ ਦੱਸਦਾ, ਉਹਦੀ ਫਿਰ ਲਿਮਿਟ ਕੋਈ ਨਹੀਂ ਹੁੰਦੀ।
ਹੂੰ
ਲੱਸੀ ਤੇ ਲੜਾਈ ਦਾ ਵਧਾਉਣ ਦਾ ਕੋਈ ਅੰਤ ਨਹੀਂ ਹੁੰਦਾ।
ਹੂੰ
ਪਰ ਉਹਨਾਂ ਕੋਲ ਇਹਨਾਂ ਦੇ ਭੇਦ ਨੇ।
ਹੂੰ
ਇਹਨਾਂ ਨੇ ਮੀਟਿੰਗਾਂ ਮੂਟਿੰਗਾਂ 'ਚ ਉਹਨਾਂ ਨੂੰ ਕਿਹਾ ਵੀ ਹੈ ਕਿ ਤੁਹਾਡੇ ਸਾਰਿਆਂ ਦਾ ਮੇਰੇ ਕੋਲ ਸਾਰਾ ਹੀਟ ਪਿਆਜ, ਸਾਰੀਆਂ ਰਿਕਾਰਡਿੰਗ ਹੈਗੀਆਂ ਨੇ।
ਹੂੰ
ਉਹ ਰਿਕਾਰਡਿੰਗ ਉਹਨਾਂ ਕੋਲ ਵੀ ਹੋਣਗੀਆਂ, ਨਹੀਂ ਹੋਣਗੀਆਂ ਤਾਂ ਸੈਂਟਰ ਹੈ ਜਿਹੜਾ ਉਹ ਦੇ ਦਊਗਾ ਇਹਨਾਂ ਦੀਆਂ। ਸੋ ਇਸ ਕਰਕੇ ਮੇਰਾ ਖਿਆਲ ਹੈ ਕਿ ਆਉਣ ਵਾਲੇ ਦਿਨਾਂ 'ਚ ਜਿਹੜੀ ਕਹਿੰਦੇ ਨੇ ਨਾ ਡਰਟੀ ਲਿਨਨ ਪਬਲਿਕ ਦੇ ਵਿੱਚ ਧੋਤੀ ਜਾਣੀ ਹੈ, ਔਰ ਉਹ ਬੜੀ ਦੁਖਦਾਈ ਹੋਊਗੀ ਕਿ ਉਹ ਪਾਰਟੀ ਜਿਹੜੀ ਉੱਨੀ ਸੌ ਵੀਹ 'ਚ ਅੰਗਰੇਜ਼ਾਂ ਦੇ ਖਿਲਾਫ ਖੜੀ ਹੋ ਗਈ ਸੀ, ਜਿਹਨੇ ਜੈਤੋ ਦੇ ਮੋਰਚੇ ਵਰਗੇ ਮੋਰਚੇ ਜਿੱਤੇ, ਉਹ ਸੱਤਾ ਤੋਂ ਬਾਅਦ ਉਹਦੀ ਦਸ਼ਾ ਦੇਖੋ ਕੀ ਹੋ ਗਈ।
ਹੂੰ
ਪਰ ਕੋਈ ਸਿਆਣਾ ਲੀਡਰ ਨਹੀਂ ਹੈ ਜਿਹੜਾ ਕੋਈ ਅਕਲ ਦੀ ਗੱਲ ਕਰ ਸਕੇ, ਜਿਹੜਾ ਇਹਨਾਂ ਨੂੰ ਸਮਝਾ ਸਕੇ ਕਿ ਭਾਈ ਜੁੰਡੋ ਜੁੰਡੀ ਨਾ ਹੋਵੋ।
ਹੂੰ
ਸੱਤਾਧਾਰੀ ਪਾਰਟੀ ਦਾ ਕੇਂਦਰ ਤਾਂ ਇਹ ਚਾਹੁੰਦਾ ਹੀ ਹੁੰਦਾ, ਉਹ ਤਾਂ ਜਿੰਨੇ ਜੁੰਡੇ ਇੱਕ ਦੂਜੇ ਦੇ ਪੱਟਣਗੇ ਉਹਨਾਂ ਨੂੰ ਫਾਇਦਾ ਹੀ ਫਾਇਦਾ।
ਹੂੰ
ਔਰ ਦੋਨੇ ਪਾਸੇ ਉਹਨਾਂ ਨੇ ਬੰਦੇ ਲਾਏ ਹੋਏ ਨੇ।
ਹੂੰ
ਇਹਨਾਂ ਨੂੰ ਇਹ ਲੱਗਦਾ ਨਾ ਇੱਕ ਦੂਜੇ ਦੇ ਉੱਪਰ ਬੇਸ਼ੱਕ ਲਾਈ ਜਾਣ ਦੋਸ਼, ਇਹ ਸਾਰੇ ਇਨਫੋਰਮੇਸ਼ਨ ਦੇਣ ਵਾਲੇ, ਸਾਰੇ ਸਲਾਹਾਂ ਦੇਣ ਵਾਲੇ, ਸਾਰੇ ਟਿਪਸ ਦੇਣ ਵਾਲੇ ਬੇਸਿਕਲੀ ਉਹ ਉੱਥੋਂ ਹੀ ਆਉਂਦੇ ਹੁੰਦੇ ਨੇ। ਉਹ ਇਹਨਾਂ ਦਾ ਆਪਸੀ ਇਤਫਾਕ ਜਿਹੜਾ ਖਤਮ ਹੋ ਗਿਆ ਹੈ, ਪਤਾ ਨਹੀਂ ਇਹਦੇ ਚੋਂ ਕਿੱਥੇ ਤੱਕ ਕਿਸ ਐਂਡ ਪੁਆਇੰਟ ਤੱਕ ਪਹੁੰਚਣਾ, ਪਰ ਜਿਹੜੇ ਟੁੱਟ ਕੇ ਗਏ ਨੇ ਸੁਖਬੀਰ ਸਿੰਘ ਬਾਦਲ ਨਾਲੋਂ, ਉਹ ਸਧਾਰਨ ਲੀਡਰ ਨਹੀਂ ਹਨ। ਚਾਹੇ ਉਹ ਸੁੱਚਾ ਸਿੰਘ ਛੋਟੇਪੁਰ ਹੈ, ਚਾਹੇ ਉਹ ਚੰਦੂਮਾਜਰਾ ਹੈ, ਚਾਹੇ ਉਹ ਰੱਖੜਾ ਸਾਹਿਬ ਨੇ, ਚਾਹੇ ਉਹ ਮਲੂਕਾ ਸਾਹਿਬ ਨੇ, ਚਾਹੇ ਉਹ bibi jagir kaur ਹੈ, ਉਹਨਾਂ ਦਾ ਆਪਣਾ ਆਪਣਾ ਬੇਸ ਹੈਗਾ।
ਹੂੰ
ਢੀਂਡਸਾ ਸਾਹਿਬ ਨੇ। ਅੱਛਾ, ਉਹਨਾਂ ਸਾਰਿਆਂ ਦੇ ਕੋਲ ਕੋਈ ਨਾ ਕੋਈ ਜ਼ਖਮ ਹੈ, ਸਾਰਿਆਂ ਨੂੰ ਇਹਨਾਂ ਨੇ ਕਿਤੇ ਨਾ ਕਿਸੇ ਕਿਸੇ ਨਾ ਕਿਸੇ ਮੌਕੇ ਥੋੜ੍ਹਾ ਬਹੁਤ ਜ਼ਲੀਲ ਵੀ ਕੀਤਾ।
ਹੂੰ
ਸੋ ਫਾਇਦੇ ਵੀ ਦਿੱਤੇ ਨੇ, ਨੁਕਸਾਨ ਵੀ ਕੀਤਾ।
ਹੂੰ
ਪਰ ਇਹ ਜਿਹੜਾ ਮੈਨੇਜਰ ਵਾਲਾ ਪੋਲੀਟਿਕਸ ਹੈ ਨਾ, ਕਿ ਜਿਵੇਂ ਮਤਲਬ ਪਾਰਟੀ ਇੱਕ ਕਾਰਪੋਰੇਸ਼ਨ ਹੁੰਦੀ ਹੈ ਤੇ ਬਾਕੀ ਮੁਲਾਜ਼ਮ ਨੇ, ਕਿ ਉਹਨਾਂ ਦੇ ਅਸੀਂ ਮਤਲਬ ਡਿਮੋਸ਼ਨ ਵੀ ਕਰ ਸਕਦੇ ਹਾਂ, ਪ੍ਰਮੋਸ਼ਨ ਵੀ ਕਰ ਸਕਦੇ ਹਾਂ, ਉਹਨਾਂ ਦੀ ਟਰਾਂਸਫਰ ਵੀ ਕਰ ਸਕਦੇ ਹਾਂ, ਇਹ ਮਾਡਲ ਅਕਾਲੀ ਦਲ 'ਚ ਨਹੀਂ ਚੱਲਦਾ।
ਹੂੰ
ਇਹਦੇ ਖਿਲਾਫ ਹੀ ਬਗਾਵਤ ਆ ਉਹਨਾਂ ਦੀ।
ਹੂੰ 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 ਬਿਲਕੁਲ ਬਿਲਕੁਲ। ਅਣਖ ਸਾਹਿਬ, ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਣੀ ਡਿਫੈਂਸਿਵ ਹੋਏ ਆ ਔਰ ਜਿਸ ਤਰੀਕੇ ਦੇ ਨਾਲ ਉਹ ਜਿਮਨੀ ਚੋਣ ਦੀ ਹਾਰ ਤੋਂ ਵੀ ਬਚਣਾ ਚਾਹੁੰਦੇ ਆ, ਤੁਹਾਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਇਸ ਤਰੀਕੇ ਨਾਲ ਖਹਿੜਾ ਛੁੱਟ ਜਾਊਗਾ, ਜਾਂ ਫਿਰ ਇਹ ਜਿਹੜਾ ਕੈਂਡੀਡੇਟ ਵਾਲਾ ਐਪੀਸੋਡ ਜਿਹੜਾ ਇਹ ਹੋਇਆ, ਇਹਦੇ ਨਾਲ ਸੁਖਬੀਰ ਸਿੰਘ ਬਾਦਲ ਹੋਰੀ ਹੋਰ ਧੱਸ ਜਾਣਗੇ ਇਸ ਚੀਜ਼ ਦੇ ਵਿੱਚ?
ਹਾਂ ਬਿਲਕੁਲ। ਆਪਣੇ ਸੁਖਵਿੰਦਰ ਜੀ, ਭੱਟੀ ਸਾਹਿਬ ਨੇ ਇੱਕ ਗੱਲ ਬੜੀ ਵਧੀਆ ਕੀਤੀ ਸੀ ਕਿ ਭਾਜਪਾ ਦੇ ਨਾਲ ਜਿਹੜੀ ਐਲੀਗੇਸ਼ਨ ਲਾ ਰਹੇ ਆ, ਇਹ ਸ਼ਾਇਦ shiromani akali dal ਦਾ ਨਾ ਇਤਿਹਾਸ ਰਿਹਾ। ਮੈਂ ਥੋੜ੍ਹੀ ਜਿਹੀ ਗੱਲ ਹੋਰ ਹੋਰ ਕਰਕੇ ਮੈਂ ਤੁਹਾਡੇ ਪ੍ਰਸ਼ਨ ਵੱਲ ਆਉਂਦਾ ਕਿ ਜਦੋਂ ਕਾਂਗਰਸ ਸੱਤਾ ਦੇ ਵਿੱਚ ਸੀ ਤਾਂ ਉਦੋਂ ਇਲਜ਼ਾਮ ਜਿਹੜਾ ਇਹ ਲੱਗਦਾ ਹੁੰਦਾ ਸੀ ਕਿ ਕਾਂਗਰਸ ਦੇ ਏਜੰਟ ਆ, ਕਾਂਗਰਸ ਤੋੜਦੀ ਹੈਗੀ ਹੈ। ਤੇ ਮੈਨੂੰ ਯਾਦ ਆ ਕਿ ਜਥੇਦਾਰ ਗੁਰਚਰਨ ਸਿੰਘ ਟੌਹੜੇ ਹੁਣੀ ਜਦੋਂ ਪਾਰਟੀ ਨੂੰ ਛੱਡ ਕੇ ਗਏ ਤਾਂ ਉਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਇਹ ਐਲੀਗੇਸ਼ਨ ਲਾਇਆ ਕਿ ਕਾਂਗਰਸ ਕਰਕੇ ਉਹਨਾਂ ਨੇ ਪਾਰਟੀ ਨੇ ਕਾਂਗਰਸ ਪਾਰਟੀ ਤੋੜਦੀ ਪਈ ਹੈ ਜਾਂ ਜਥੇਦਾਰ ਟੌਹੜਾ ਜਿਹੜੇ ਕਾਂਗਰਸ ਦੇ ਏਜੰਟ ਨੇ। ਤੇ ਜਦੋਂ ਮੇਲ ਮਿਲਾਪ ਹੋ ਗਿਆ ਤਾਂ ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਇਹ ਸਟੇਟਮੈਂਟ ਸੀ, ਮੈਨੂੰ ਯਾਦ ਆ, ਉਹਨਾਂ ਨੇ ਕਿਹਾ ਕਿ ਇਹ ਤਾਂ ਹੀ ਸਿਆਸੀ ਤੌਰ ਤੇ ਇਹੋ ਜਿਹੀ ਬਿਆਨਬਾਜ਼ੀ ਕਰਨੀ ਹੁੰਦੀ ਆ। ਤੇ ਬਿਲਕੁਲ ਭੱਟੀ ਸਾਹਿਬ ਨੇ ਠੀਕ ਕਿਹਾ ਕਿ ਗੱਲ ਤਾਂ ਇਹ ਆ ਕਿ ਮੰਥਨ ਤਾਂ ਆਪਣਾ ਹੋਣਾ ਚਾਹੀਦਾ ਕਿ ਨਾ ਕਿ ਅਸੀਂ ਦੂਜਿਆਂ ਤੇ ਐਲੀਗੇਸ਼ਨ ਲਾਈਏ ਕਿ ਉਹ ਸਾਡੀ ਪਾਰਟੀ ਨੂੰ ਤੋੜਦੇ ਪਏ ਆ, ਇਹ ਕਰ ਰਹੇ ਜਾਂ ਉਹ ਕਰ ਰਹੇ ਆ। ਸੋ ਮੰਥਨ ਜਿਹੜਾ ਆਪਣੇ ਪੱਧਰ ਤੇ ਜ਼ਰੂਰ ਕਰ ਲੈਣਾ ਚਾਹੀਦਾ ਕਿ ਇਹ ਬੰਦੇ ਛੱਡ ਕੇ ਕਿਉਂ ਜਾ ਰਹੇ ਨੇ। ਬਾਕੀ ਜਿਸ ਤਰ੍ਹਾਂ ਭੱਟੀ ਸਾਹਿਬ ਨੇ ਗੱਲ ਕੀਤੀ ਕਿ ਜ਼ਖਮ ਜਿਹੜੇ ਬੜੇ ਦਿੱਤੇ ਨੇ ਇਹਨਾਂ ਨੇ ਉਹਨਾਂ ਨੂੰ, ਤਾਂ ਕਿਤੇ ਨਾ ਕਿਤੇ ਫਿਰ ਜ਼ਖਮਾਂ ਦਾ ਹਿਸਾਬ ਤਾਂ ਫਿਰ ਸਿੱਧੂ ਸਾਹਿਬ ਦੇਣਾ ਹੀ ਪੈਂਦਾ। ਹੁਣ ਤੁਹਾਡੇ ਪ੍ਰਸ਼ਨ ਦਾ ਮੈਂ ਜਵਾਬ ਦੇਵਾਂ ਸਿੱਧੂ ਸਾਹਿਬ, ਜਿਸ ਤਰੀਕੇ ਦੀ ਇਸ ਵੇਲੇ ਪੋਜੀਸ਼ਨ ਬਣੀ ਆ ਔਰ ਜਿਸ ਤਰੀਕੇ ਦੀ ਤੁਸੀਂ ਗੱਲ ਕੀਤੀ ਤੇ ਰੱਖਿਆਤਮਕ ਮੁੱਦਾ ਜਾਂ ਮੁਦਰਾ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਆ ਗਏ, ਤਾਂ ਸੁਭਾਵਿਕ ਹੈ ਕਿ ਜੇਕਰ ਇਹਨਾਂ ਚੋਣਾਂ ਦਾ ਜਿਹੜਾ ਰਿਜ਼ਲਟ, ਉਹ ਤਾਂ ਪੱਕੀ ਗੱਲ ਹੈ ਕਿ ਯਕੀਨਨ ਤੌਰ ਤੇ ਉਹ shiromani akali dal ਦੇ ਜਿਹੜੇ ਉਮੀਦਵਾਰ ਉੱਥੋਂ ਹਾਰਦੇ ਹਾਰਦੇ, ਕੋਈ ਇੰਨਾ ਆਧਾਰ ਹੈ ਨਹੀਂ। ਪਰ ਇਸ ਵੇਲੇ ਜਿਸ ਤਰੀਕੇ ਦੀ ਹਵਾ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਖਿਲਾਫ ਵਗ ਰਹੀ ਹੈ, ਜਾਂ ਪਾਰਟੀ ਦੇ ਵਿੱਚੋਂ ਉਹਨਾਂ ਦੇ ਖਿਲਾਫ ਸ਼ਰੇਆਮ ਜਿਹੜਾ ਵਿਰੋਧ ਆ ਸਾਹਮਣੇ ਫਰੰਟ ਤੇ ਆ ਗਿਆ, ਤਾਂ ਅਜਿਹੀ ਸਥਿਤੀ ਦੇ ਵਿੱਚ ਉਹਨਾਂ ਨੇ ਜੋ ਕੀਤਾ ਸ਼ਾਇਦ ਉਹਨਾਂ ਵਾਸਤੇ ਇਹੋ ਹੀ ਠੀਕ ਆ ਕਿ ਹਾਂ ਵੀ ਇਹਦੀ ਚੀਜ਼ ਤੋਂ ਹੱਥ ਚੁੱਕ ਲਓ, ਹੱਥ ਜਿਹੜਾ ਪਿਛਾਂਹ ਖਿੱਚ ਲਓ, ਜਿਹੜੇ ਨੇ ਜਿਮਨੀ ਚੋਣ ਜਿਹੜੀ ਜ਼ਿੰਮੇਵਾਰੀ ਜਿਹੜੀ ਆ ਉਸ ਗਰੁੱਪ ਤੇ ਪਾਤੀ ਜਾਵੇ ਜਿਹੜੀ ਗਰੁੱਪ ਇਸ ਵੇਲੇ ਜਲੰਧਰ ਦੇ ਵਿੱਚ ਬੈਠਾ ਸਾਰੇ ਸਿਸਟਮ ਨੂੰ ਆਪਰੇਟ ਕਰਦਾ ਪਿਆ। ਤਾਂ ਸੁਭਾਵਿਕ ਹੈ ਕਿ ਸਰਦਾਰ ਸੁਖਬੀਰ ਸਿੰਘ ਹੋਣਾਂ ਦਾ ਬਾਦਲ ਨੇ ਇਹੋ ਹੀ ਫੈਸਲਾ ਲੈਣਾ ਸੀ। ਬਾਕੀ ਇਹ ਵੀ ਗੱਲ ਆਪਾਂ ਕਰ ਦਈਏ, ਇਸ ਜਿਮਨੀ ਚੋਣ ਦਾ ਨਤੀਜਾ ਕੁਝ ਵੀ ਹੋਵੇ, ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂਕਿ ਪਾਰਟੀ ਦੇ ਪ੍ਰਧਾਨ ਨੇ, ਤਾਂ ਇਸ ਕਰਕੇ ਉਹ ਹੱਥ ਪਿਛਾਂਹ ਖਿੱਚਣ ਦੇ ਨਾਲ ਆਪਣੀ ਜ਼ਿੰਮੇਵਾਰੀ ਤੋਂ ਬਚ ਉਹ ਨਹੀਂ ਸਕਦੇ, ਜੋ ਉਹ ਮਰਜ਼ੀ ਕਰ ਲੈਣ। ਜਿਹੜੀਆਂ ਅਗਲੀਆਂ ਚੋਣਾਂ ਵੀ ਆਉਣੀਆਂ ਨੇ ਉੱਥੇ ਵੀ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਤੈਅ ਬਣ ਜਾਣੀ ਹੈ, ਕਿਉਂਕਿ ਉਹ ਪ੍ਰਧਾਨ ਨੇ। ਤੇ ਦੂਜੇ ਪਾਸੇ ਜਿਹੜੇ ਉਹਨਾਂ ਨਾਲ ਸੱਜੇ ਜਾਂ ਖੱਬੇ ਜਿਨ੍ਹਾਂ ਨੇ ਅੱਜ ਸਮਰਥਨ ਦਿੱਤਾ ਤੇ ਉਹਨਾਂ ਨੂੰ ਕਹਿਣਾ ਕਿ ਤੁਸੀਂ ਪ੍ਰਧਾਨ ਰਹੋ, ਤਾਂ ਫਿਰ ਸੁਭਾਵਿਕ ਹੈ ਕਿ ਸੁਖਵਿੰਦਰ ਜੀ ਉਹਨਾਂ ਨੂੰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਵਾਬ ਦੇਣਾ ਦੇਣਾ ਪਵੇਗਾ ਕਿ ਹਾਂ ਵੀ ਉਹਨਾਂ ਜਿਮਨੀ ਚੋਣਾਂ 'ਚ ਉਹਨਾਂ ਦੀ ਸਥਿਤੀ ਜਿਹੜੀ ਆ ਉਹ ਕਿਹੋ ਜਿਹੀ ਬਣਦੀ ਹੈ। ਸੋ ਆਪਣੀ ਜ਼ਿੰਮੇਵਾਰੀ ਤੋਂ ਉਹ ਭੱਜ ਜਿਹੜੇ ਉਹ ਨਹੀਂ ਸਕਦੇ ਜੀ।
ਇਹਦੇ ਨਾਲ ਤਾਂ ਫਿਰ ਹੋਰ ਕਸੂਤੇ ਜਣੀ ਫਸ ਜਾਣਗੇ। ਸਾਫ਼ ਪਤਾ ਲੱਗ ਰਿਹਾ ਕਿ ਹਾਰ ਤੋਂ ਡਰਦੇ ਭੱਜ ਰਹੇ ਆ ਔਰ ਇਹਦੇ ਵਿੱਚ ਕੋਈ ਹੈ ਨਹੀਂ। ਉਹਨਾਂ ਨੇ bibi jagir kaur ਹੋਰਾਂ ਨੇ ਤਰਕ ਦਿੱਤਾ ਹੈ ਕਿ ਭਾਈ ਠੀਕ ਹੈ ਜੇ ਅਸੀਂ ਬਗਾਵਤ ਕੀਤੀ ਹੈ, ਕੈਂਡੀਡੇਟ ਦਾ ਕੀ ਕਸੂਰ ਹੈ, ਕੈਂਡੀਡੇਟ ਤਾਂ ਪਾਰਟੀ ਦਾ ਨਾ, ਫਿਰ ਇਸ ਤਰੀਕੇ ਨਾਲ ਕਿਉਂ? ਹੁਣ ਮੈਨੂੰ ਲੱਗਦਾ ਕਿ ਕੱਲ੍ਹ ਨੂੰ ਬੀਐਸਪੀ ਨੂੰ ਜਿਹੜਾ ਉਹ ਸਮਰਥਨ ਜਿਹੜਾ ਉਹ ਦੇ ਦੇਣਗੇ ਔਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕਰਕੇ ਸੁਖਬੀਰ ਸਿੰਘ ਬਾਦਲ ਹੀ ਨਵੇਂ ਪ੍ਰਧਾਨ ਜਿਹੜੇ ਆ ਉਹ ਫੇਰ ਇੱਕ ਤਰੀਕੇ ਨਾਲ ਬਣ ਹੀ ਗਏ ਆ। ਭੱਟੀ ਸਾਹਿਬ, ਕਿਵੇਂ ਦੇਖਦੇ ਹੋ ਇਹਦਾ ਹੱਲ ਕੀ ਹੋਊਗਾ ਫਿਰ? ਕੀ ਅੱਜ ਨਹੀਂ ਤਾਂ ਕੱਲ੍ਹ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਿਹੜਾ ਉਹ ਅਸਤੀਫੇ ਤੋਂ ਅਸਤੀਫਾ ਦੇਣਾ ਹੀ ਪਏਗਾ, ਜਾਂ ਫਿਰ ਜਿਸ ਤਰੀਕੇ ਦੇ ਨਾਲ ਤਕਰੀਬਨ ਸਾਰੇ ਜ਼ਿਲ੍ਹਾ ਪ੍ਰਧਾਨ, ਸਾਰੇ ਕੋਰ ਕਮੇਟੀ ਮੈਂਬਰ, ਸਾਰੇ ਹਲਕਾ ਇੰਚਾਰਜ ਸੁਖਬੀਰ ਦੇ ਨਾਲ ਨੇ ਔਰ ਉਧਰ ਸਿਰਫ ਚੰਦੂ ਮਾਜਰੇ ਹੋਣੀ ਉਹੀ ਪੰਜ ਸੱਤ ਬੰਦੇ ਹੀ ਰਹਿ ਗਏ ਆ ਤੇ ਇੱਕ ਅੱਗ ਲਾ ਕੇ ਡੱਬੂ ਕੰਧ ਤੇ ਮਨਪ੍ਰੀਤ ਇਆਲੀ ਜਿਹੜਾ ਉਹ ਭੱਜ ਗਿਆ ਮੌਕੇ ਤੋਂ, ਤਾਂ ਕਿਵੇਂ ਦੇਖਦੇ ਹੋ ਕਿਤੇ ਉਹ ਉਸੇ ਤਰੀਕੇ ਦੇ ਨਾਲ ਹੀ ਨਾ ਰਹਿ ਜਾਣ ਤੇ ਸੁਖਬੀਰ ਸਿੰਘ ਬਾਦਲ ਹੋਣੀ ਫੇਰ ਉਸੇ ਤਰੀਕੇ ਦੇ ਨਾਲ ਬਣੇ ਰਹਿਣ? ਕਿਵੇਂ ਦੇਖਦੇ ਹੋ ਕਿ ਕੀ ਹੋਣ ਵਾਲਾ ਅੱਗੇ?
ਦੇਖੋ, ਮੈਨੂੰ ਲੱਗਦਾ ਕਿ ਇੰਨਾ ਸੌਖਾ ਨਹੀਂ ਹੈ ਬਾਦਲ ਸਾਹਿਬ ਦੇ ਲਈ ਕੰਮਕਾਰ। ਦੇਖੋ, ਇੱਕ ਤਾਂ ਪਹਿਲਾਂ ਜਿੰਨੀਆਂ ਵੀ ਸਪਲਿਟਾਂ ਹੋਈਆਂ ਉਹਨਾਂ 'ਚ ਜਿਹੜਾ ਟੁੱਟਦਾ ਸੀ ਨਾ ਗਰੁੱਪ, ਅਕਸਰ ਆਈਸੋਲੇਟ ਹੋ ਕੇ ਵਾਪਸ ਮੁੜ ਆਉਂਦਾ ਸੀ। ਰਵੀ ਇੰਦਰ ਸਿੰਘ ਤੋਂ ਲੈ ਕੇ ਮਤਲਬ ਪੁਰਾਣੀ ਹਿਸਟਰੀ ਹੈ ਇਹ। ਪਰ ਜੇ ਆਪਾਂ ਦੇਖੀਏ ਉਸ ਟਾਈਮ ਅਕਾਲੀ ਦਲ ਕੋਲ ਸੱਤਾ ਹੁੰਦੀ ਸੀ, ਹੁਣ ਸੁਖਬੀਰ ਸਿੰਘ ਬਾਦਲ ਸੱਤਾ ਦੇ ਵਿੱਚ ਨਹੀਂ ਹੈ, ਸਗੋਂ ਜਿਹੜੀ ਸੱਤਾ ਹੈ ਕੇਂਦਰ ਦੀ ਸੱਤਾ ਦੂਜੀ ਧਿਰ ਦੇ ਨਾਲ। ਦੂਜੀ ਇਹ ਹੈ ਕਿ ਜਿਹੜੀ ਧਾਰਮਿਕ ਸੱਤਾ ਹੈ, ਜਥੇਦਾਰ ਨੇ ਮਤਲਬ ਕਹਿ ਲਓ ਉਸ ਤਰ੍ਹਾਂ ਦਾ ਜਿਹੜਾ ਇੱਕ ਚਿਹਰਾ ਉਹ ਕੋਈ ਨਾ ਕੋਈ ਜ਼ਰੂਰ ਅੱਗੇ ਹੋਰ ਲੈ ਕੇ ਆਉਣਗੇ। ਇਹਨਾਂ ਕੋਲ ਐਸ ਜੀ ਪੀ ਸੀ ਹੈ, ਇਹਨਾਂ ਕੋਲ ਜਨਰਲ ਹਾਊਸ ਹੈ, ਟੈਕਨੀਕਲੀ ਸਾਰਾ ਕੁਝ ਇਹਨਾਂ ਕੋਲ ਹੈ, ਪਰ ਜਿਹੜੀ ਸਪਿਰਿਟ ਹੈ ਜਿਹੜੀ ਲੋਕਾਂ ਦੇ ਵਿੱਚ, ਦੇਖੋ ਜਿਸ ਤਰ੍ਹਾਂ ਇੱਕ ਇਲੈਕਸ਼ਨ ਦਰ ਇਲੈਕਸ਼ਨ ਜਿਵੇਂ ਹਾਰ ਰਹੇ ਨੇ, ਇੱਕ ਮਾਮੂਲੀ ਜਿਹਾ ਸਵਾਲ ਹੁੰਦਾ ਹੈ ਕਿ ਜਦੋਂ ਭਾਈ ਹਾਰ ਗਏ ਤਾਂ ਜ਼ਿੰਮੇਵਾਰੀ ਕਿਹਦੀ ਹੈ? ਸੁਖਬੀਰ ਸਿੰਘ ਬਾਦਲ ਇਸ ਗੱਲ ਤੋਂ ਕਿਵੇਂ ਭੱਜ ਸਕਦੇ ਨੇ? ਮੈਨੂੰ ਦੱਸੋ ਕਿ ਜਿਹੜੀ ਬਾਈ ਦੀ ਇਲੈਕਸ਼ਨ ਸੀ ਉਹ ਕਿਉਂ ਹਾਰੇ? ਵੱਡੇ ਬਾਦਲ ਸਾਹਿਬ ਨੂੰ ਟਿਕਟ ਕਿਹਨੇ ਦਿੱਤੀ? ਇਹ ਫੈਸਲੇ ਤਾਂ ਸਾਰੇ ਅੰਦਰ ਬੈਠ ਕੇ ਬੰਦਿਆਂ ਨੇ ਕਰੇ ਹੋਣਗੇ, ਉਸ ਟਾਈਮ ਗੱਲਾਂ ਹੋਈਆਂ ਹੋਣਗੀਆਂ। ਫਿਰ ਪਾਰਲੀਮੈਂਟ ਦੀ ਇਲੈਕਸ਼ਨ ਆ ਜਾਂਦੀ ਹੈ, ਉਹਦੇ 'ਚ ਕਿਸ ਤਰ੍ਹਾਂ ਹਾਰੇ? ਹੁਣ ਜਿਹੜੀਆਂ ਦਸ ਥਾਵਾਂ ਤੇ ਜਿਹੜੀਆਂ ਮਤਲਬ ਇਹ ਜ਼ਮਾਨਤਾਂ ਜ਼ਬਤ ਹੋਈਆਂ ਨੇ, ਉਹ ਮਤਲਬ ਕਿ ਕੌਣ ਜ਼ਿੰਮੇਵਾਰ ਹੈ ਉਹਦੇ ਲਈ? ਆਖਰਕਾਰ ਕੋਈ ਪਾਕਿਸਤਾਨੀਆਂ ਨੂੰ ਤਾਂ ਜ਼ਿੰਮੇਵਾਰ ਕਿਹਾ ਨਹੀਂ ਨਾ ਜਾ ਸਕਦਾ। ਸੋ ਮੇਰਾ ਖਿਆਲ ਹੈ ਇਸ ਸਵਾਲ ਤੋਂ ਇਹ ਭੱਜ ਨਹੀਂ ਸਕਣਗੇ। ਇਹ ਠੀਕ ਹੈ ਕਿ ਟੈਕਨੀਕਲੀ ਥੋੜ੍ਹੇ ਸਮੇਂ ਦੇ ਲਈ ਮਤਲਬ ਇਹ ਕੁਛ ਪੁਆਇੰਟ ਲੈ ਸਕਦੇ ਨੇ ਕਿ ਜੀ ਅਸੀਂ ਇੱਧਰੋਂ ਉਹਨੂੰ ਇੱਦਾਂ ਕਰਤਾ, ਇਹਦੇ ਤੋਂ ਗੱਡੀ ਵਾਪਸ ਲੈ ਲਈ, ਇਹਦੇ ਤੋਂ ਫਲਾਣਾ ਕਰ ਲਿਆ। ਇਹਨਾਂ ਚੀਜ਼ਾਂ ਦੇ ਨਾਲ ਲੌਂਗ ਰੇਂਜ 'ਚ ਕੋਈ ਫਰਕ ਨਹੀਂ ਪੈਂਦਾ। ਦੂਜਾ ਜਿਹੜਾ ਧੜਾ ਹੈ ਅਸਲ ਦੇ ਵਿੱਚ, ਬੇਸ਼ੱਕ ਉਹ ਆਪਸ ਵਿੱਚ ਇਕੱਠੇ ਨਾ ਵੀ ਹੋਣ, ਪਰ ਉਹਨਾਂ ਦੇ ਪਿੱਛੇ ਜਿਹੜੀਆਂ ਸ਼ਕਤੀਆਂ ਨੇ ਜਿਹੜੀਆਂ ਉਹਨਾਂ ਨੂੰ ਯੂਜ਼ ਵੀ ਕਰ ਰਹੀਆਂ ਨੇ ਕਿਸੇ ਹੱਦ ਤੱਕ ਤੇ ਹਮਾਇਤ ਵੀ ਕਰ ਰਹੀਆਂ ਨੇ। ਪਰ ਦੂਜਾ ਇਹਨਾਂ ਦਾ ਗਰਾਊਂਡ ਲੈਵਲ ਦੇ ਉੱਪਰ ਦੇਖੋ ਉਹਨਾਂ ਦਾ ਫਿਊਚਰ ਹੈ।
ਉਹ ਸਾਰੇ ਦੇ ਸਾਰੇ ਲੀਡਰ ਜ਼ੀਰੋ ਥੋੜ੍ਹੀ ਹੋ ਜਾਣਗੇ।
ਹੂੰ
ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਸਮਝ ਕਰਨੀ ਚਾਹੀਦੀ ਹੈ ਇਹਨਾਂ ਨੂੰ।
ਹੂੰ
ਸੁਖਬੀਰ ਸਿੰਘ ਬਾਦਲ ਉਸ ਤਰ੍ਹਾਂ ਦੀ ਮੈਚਿਓਰਿਟੀ ਜਿਹੜੀ ਅਕਾਲੀ ਦਲ ਦੇ ਪ੍ਰਧਾਨ ਤੋਂ ਇਹੋ ਜਿਹੇ ਮੌਕੇ ਦੀ ਆਸ ਹੈ, ਉਹ ਨਹੀਂ ਦਿਖਾ ਰਹੇ।
ਹੂੰ ਹੂੰ
ਸੋ ਇਹਦੇ 'ਚ ਮੇਰਾ ਖਿਆਲ ਹੈ ਮੁਸ਼ਕਲਾਂ ਇਹਨਾਂ ਲਈ ਵਧਣ ਵਾਲੀਆਂ ਨੇ।
ਹੂੰ ਹੂੰ ਮੁਸ਼ਕਲਾਤਾਂ ਸੁਖਬੀਰ ਸਿੰਘ ਬਾਦਲ ਦੇ ਲਈ ਜ਼ਿਆਦਾ ਜਿਹੜੀਆਂ ਵਧਣੀਆਂ ਨੇ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਕੀ ਕੁਝ ਵਾਪਰਦਾ, ਪਰ ਫਿਲਹਾਲ ਇਹ ਸਥਿਤੀ ਜਿਹੜੀ ਉਹ ਬਣੀ ਹੋਈ ਹੈ ਔਰ ਸੁਖਬੀਰ ਸਿੰਘ ਬਾਦਲ ਹੋਰੀ ਆਪਣੇ ਤੌਰ ਤੇ ਡਿਫੈਂਸਿਵ ਜਿਹੜਾ ਹੋ ਗਏ ਆ, ਹਮਲਾਵਰ ਤਾਂ ਉਹ ਹੋ ਹੀ ਨਹੀਂ ਸਕਦੇ। ਅਣਖ ਸਾਹਿਬ, ਕਿਵੇਂ ਦੇਖਦੇ ਹੋ ਕਿ ਅਜਿਹੀ ਸਥਿਤੀ ਜਿਹੜੀ ਬਣ ਚੁੱਕੀ ਹੈ ਕਿ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਕਹਿੰਦੇ ਕਿ ਅਸੀਂ ਤਾਂ ਜੀ ਪਾਰਟੀ ਦੇ ਖਿਲਾਫ ਜਾ ਹੀ ਨਹੀਂ ਰਹੇ, ਅਸੀਂ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਕਰ ਰਹੇ ਹਾਂ। ਔਰ ਸੁਖਬੀਰ ਸਿੰਘ ਬਾਦਲ ਹੋਰੀ ਉਸ ਸਥਿਤੀ ਦੇ ਵਿੱਚ ਨਹੀਂ ਹੈ ਕਿ ਸਾਰਿਆਂ ਦੇ ਉੱਪਰ ਇਕੱਠਿਆਂ ਦੇ ਉੱਪਰ ਕਾਰਵਾਈ ਕਰ ਦੇਣ, ਔਰ ਇਸ ਸਥਿਤੀ ਦੇ ਵਿੱਚ ਤਾਂ ਉਹ ਹੈ ਨਹੀਂ, ਇਸ ਕਰਕੇ ਹਮਲਾਵਰ ਹੋਣ ਦੀ ਥਾਂ ਤੇ ਡਿਫੈਂਸਿਵ ਨੇ।
ਆ ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਭੱਟੀ ਸਾਹਿਬ ਨੇ ਗੱਲ ਕੀਤੀ ਸੀ ਨਾ ਆਫੈਂਸਿਵ ਦੀ ਗੱਲ, ਜੇਕਰ ਉਸ ਐਂਗਲ ਤੋਂ ਹੀ ਸੋਚੀਏ ਤਾਂ ਸ਼ਾਇਦ ਭੱਟੀ ਸਾਹਿਬ ਬਿਲਕੁਲ ਠੀਕ ਕਹਿ ਰਹੇ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅੱਜ ਉੱਥੇ ਸ਼ਕਤੀ ਪ੍ਰਦਰਸ਼ਨ ਕੀਤਾ ਤੇ ਉਹਨਾਂ ਹਮਾਇਤੀਆਂ ਨਾਲ ਜਾਂ ਉਹਨਾਂ ਸਮਰਥਕਾਂ ਦੇ ਨਾਲ ਉਹਨਾਂ ਨੇ ਇਹ ਗੱਲ ਅਖਵਾਲੀ ਕਿ ਹਾਂ ਵੀ ਭਰੋਸੇਯੋਗਤਾ ਅਸੀਂ ਪੂਰਨ ਤੌਰ ਤੇ ਪ੍ਰਗਟ ਕਰਦੇ ਹਾਂ, ਤਾਂ ਸਿੱਧੂ ਸਾਹਿਬ ਫਿਰ ਸਾਫ਼ ਜ਼ਾਹਿਰ ਆ ਕਿ ਉਹ ਡਿਫੈਂਸਿਵ ਹੁੰਦਿਆਂ ਹੋਇਆਂ ਵੀ ਉਹ ਹਮਲਾਵਰ ਜਿਹੜਾ ਰੁਖ ਆ ਉਹ ਅਪਣਾ ਰਹੇ ਆ। ਕਿਸੇ ਵੀ ਸੂਰਤ ਵਿੱਚ ਉਹ ਵਿਰੋਧੀਆਂ, ਮਾਫ ਕਰਨਾ, ਇਹਨਾਂ ਬਗਾਵਤੀਆਂ ਦੇ ਅੱਗੇ ਝੁਕਣ ਨੂੰ ਤਿਆਰ ਨਹੀਂ ਹੈਗੇ, ਬਰਾਬਰ ਪੈਰਲਲ ਉਹ ਜਿਹੜਾ ਉਹ ਚੱਲ ਰਹੇ ਆ। ਤਾਂ ਫਿਰ ਅਜਿਹੀ ਜੋ ਇਸ ਵੇਲੇ ਵਰਤਾਰਾ ਜਿਹੜਾ ਵਾਪਰਦਾ ਪਿਆ, ਖਾਸ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਵਾਸਤੇ, ਜਿਹੜੀ ਤੁਸੀਂ ਗੱਲ ਕਹਿ ਰਹੇ ਜੀ ਕਿ ਹਾਂ ਵੀ ਇੰਨਾ ਵੱਡਾ ਐਕਸ਼ਨ ਜਿਹੜਾ ਉਹਨਾਂ ਦੇ ਖਿਲਾਫ ਨਹੀਂ ਲੈ ਸਕਦੇ, ਇਹ ਤਾਂ ਬਲਵਿੰਦਰ ਸਿੰਘ ਭੂੰਦੜ ਹੋਣਾਂ ਨੇ ਕੱਲ੍ਹ ਵੀ ਕਹਿਤਾ, ਅੱਜ virsa singh valtoha ਹੋਣਾਂ ਨੇ ਵੀ ਕਿਹਾ। ਪਰ ਜਿਹੜੀ ਗੱਲ ਹੈਗੀ ਆ ਕਿ ਜੇਕਰ ਉਹ ਵਿਅਕਤੀ ਸਰਦਾਰ prem singh chandumajra ਇੰਨੀ ਗੱਲ ਕਹਿ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਪਾਰਟੀ ਨੂੰ ਕਮਜ਼ੋਰ ਨਾ ਕਰਨ, ਤਾਂ ਇਹ ਸਾਫ਼ ਜ਼ਾਹਰ ਆ ਕਿ ਆਉਂਦੇ ਦਿਨ ਜਿਹੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਵਾਸਤੇ ਮੁਸ਼ਕਲਾਂ ਪਰ ਜ਼ਰੂਰ ਹੋਣਗੇ, ਕਿਉਂਕਿ ਇੰਨਾ ਹੁਣ ਸੌਖਾ ਨਹੀਂ ਆ ਕਿ ਇਸ ਲੜਾਈ ਤੋਂ ਉਹ ਸਾਈਡ ਤੇ ਹੋ ਕੇ ਬੀਬੀ ਹਰਸਿਮਰਤ ਕੌਰ ਵੀ ਬਿਆਨ ਦਵਾ ਦੇਣ ਜਾਂ ਦਲਜੀਤ ਸਿੰਘ ਚੀਮੇ ਹੋਣੀ ਵੀ ਗੱਲ, ਕਿਤੇ ਨਾ ਕਿਤੇ ਉਹਨਾਂ ਨੂੰ ਫੇਸ ਜਿਹੜਾ ਉਹ ਕਰਨਾ ਪਏਗਾ। ਇੱਕ ਤਰੀਕ ਜਿਹੜੀ ਉਹ ਲਾਗੇ ਆ ਰਹੀ ਹੈ ਤੇ ਇੱਕ ਤਰੀਕ ਨੂੰ ਜਿਸ ਦਿਨ ਇਹ ਬਗਾਵਤੀ ਲੋਕ ਜਿਨ੍ਹਾਂ ਨੂੰ ਕਹਿ ਰਹੇ ਨੇ ਪ੍ਰੇਮ ਸਿੰਘ ਚੰਦੂਮਾਜਰੇ ਹੋਣੀ ਜਿਹੜੇ ਜਾਣਗੇ ਜੇਕਰ ਅਕਾਲ ਤਖਤ ਸਾਹਿਬ ਤੇ, ਤਾਂ ਸੁਖਵਿੰਦਰ ਜੀ ਫਿਰ ਜਿਸ ਤਰੀਕੇ ਨਾਲ ਸਵੇਰ ਦੇ ਪ੍ਰੋਗਰਾਮ 'ਚ ਗੱਲ ਕੀਤੀ, ਸਰਦਾਰ ਸੁਖਬੀਰ ਸਿੰਘ ਬਾਦਲ ਵਾਸਤੇ ਮੁਸ਼ਕਲਾਂ ਵਧਣਗੀਆਂ ਵਧਣਗੀਆਂ। ਬੀਤੇ ਇਤਿਹਾਸ ਦੀ ਗੱਲ ਕਰ ਦਈਏ ਅਕਾਲੀ ਦਲ ਦੇ, ਜਿਸ ਵੀ ਵਿਅਕਤੀ ਨੂੰ ਖੁੱਡੇ ਲਾਈਨ ਲਾਉਣਾ ਹੁੰਦਾ ਸੀ, ਚਾਹੇ ਸੁਰਜੀਤ ਸਿੰਘ ਬਰਨਾਲਾ ਹੋਣੀ ਸੀ, ਚਾਹੇ ਕੋਈ ਵੀ, ਅਕਾਲ ਤਖਤ ਦਾ ਸਹਾਰਾ ਲੈ ਕੇ ਤਨਖਾਹੀਆ ਕਰਾਰ ਜ਼ਰੂਰ ਉਹਨੂੰ ਦੇ ਦਿੱਤਾ ਜਾਂਦਾ ਰਿਹਾ। ਮੈਨੂੰ ਯਾਦ ਆ ਕਿ ਜਦੋਂ ਸਰਜੀਤ ਸਿੰਘ ਬਰਨਾਲਾ ਚੀਫ ਮਿਨਿਸਟਰ ਬਣਦੇ ਤਾਂ ਦਰਬਾਰ ਸਾਹਿਬ 'ਚ ਗੋਲੀ ਚੱਲਦੀ ਆ ਤੇ ਪ੍ਰਕਾਸ਼ ਸਿੰਘ ਬਾਦਲ ਹੋਣੀ ਸਾਈਡ ਲਾਈਨ ਹੋ ਕੇ ਬਾਹਰ ਆ ਜਾਂਦੇ ਪਾਰਟੀ ਨੂੰ ਛੱਡ ਕੇ, ਤਾਂ ਉਸ ਵਕਤ ਵੀ ਅਕਾਲ ਤਖਤ ਦਾ ਸਹਾਰਾ ਲੈ ਕੇ ਸਰਦਾਰ ਸੁਰਜੀਤ ਸਿੰਘ ਬਰਨਾਲੇ ਦੇ ਗਲ ਵਿੱਚ ਫੱਟੀ ਜਿਹੜੀ ਪਵਾ ਕੇ ਉੱਥੋਂ ਭਾਂਡੇ ਔਰ ਜੁੱਤੇ ਜਿਹੜੇ ਬੂਟ ਸੀ ਸਾਫ਼ ਕਰਵਾਏ ਗਏ। ਉਹੋ ਜਿਹਾ ਵਰਤਾਰਾ ਵੀ ਇਸ ਸਮੇਂ 'ਚ ਵਾਪਰ ਸਕਦਾ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਲੱਗ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਡਿਫੈਂਸਿਵ ਹੋਣ ਦੇ ਨਾਲ ਨਾਲ ਅਫੈਂਸਿਵ ਵੀ ਹੋ ਰਹੇ ਆ ਕਿ ਹਾਂ ਵੀ ਮੈਨੂੰ ਕਮਜ਼ੋਰ ਨਾ ਸਮਝਿਆ ਜਾਵੇ। ਹਾਂ, ਉਹਨਾਂ ਦੇ ਅੰਦਰ ਦੀ ਜਿਹੜੀ ਸਥਿਤੀ ਆ ਉਹ ਤਾਂ ਸੁਖਵਿੰਦਰ ਜੀ ਫਿਰ ਡਿਫੈਂਸਿਵ ਵਾਲੀ ਹੈ ਹੀ ਆ, ਕਿਉਂਕਿ ਜਦੋਂ ਉਹਨਾਂ ਦੇ ਇਹਨਾਂ ਸੱਜੇ ਖੱਬੇ ਬਹਿਣ ਵਾਲੀ ਸੀਨੀਅਰ ਲੀਡਰਸ਼ਿਪ ਹੀ ਉਹਨਾਂ ਦਾ ਸਾਥ ਛੱਡ ਜੇ ਤਾਂ ਫਿਰ ਤਾਂ ਡਿਫੈਂਸਿਵ ਹੋਣਾ ਜ਼ਰੂਰੀ ਬਣ ਜਾਂਦਾ। ਤਾਂ ਉਹ ਇਸ ਵੇਲੇ ਡਿਫੈਂਸਿਵ ਮੂਡ ਦੇ ਖੇਡਦੇ ਹੋਏ ਵੀ ਆਫੈਂਸਿਵ ਹੋਣ ਦਾ ਜਿਹੜਾ ਪ੍ਰਦਰਸ਼ਨ ਆ ਉਹ ਕਰਦੇ ਦਿਖਾਈ ਦੇ ਰਹੇ।
ਚਲੋ ਅਣਖ ਸਾਹਿਬ, ਭੱਟੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, thank you.
ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਔਰ ਉਧਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ।
ਬਹੁਤ ਬਹੁਤ।
ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।